Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਮੈਂ ਬਣਾਉਣ ਜਾ ਰਹੀ ਹਾਂ ਜੀ ਲੌਕੀ, ਲੌਕੀ ਕਹਿ ਲਓ, ਕੱਦੂ ਕਹਿ ਲਓ ਤੁਸੀਂ। ਉਹ ਮੈਂ ਬਣਾਉਣ ਜਾ ਰਹੀ ਹਾਂ ਜੀ ਵੜੀ ਵਾਲਾ। ਅਸੀਂ ਵਿੱਚ ਪਾ ਲਿਆ ਹੋਇਆ ਜੀ ਹਾਂਡੀ ਦੇ ਮਸਟਰਡ ਆਇਲ ਤੇ ਗੈਸ ਮੈਂ ਔਨ ਕਰ ਲਿਆ ਹੋਇਆ। ਤੇ ਅਸੀਂ ਇਹਨੂੰ ਬਣਾ ਰਹੇ ਹਾਂ ਜੀ, ਜਿਹੜੀ ਹੁੰਦੀ ਆ ਵੱਡੀ ਵੜੀ ਮਿਰਚਾਂ ਵਾਲੀ, ਉਹ ਪਾ ਕੇ ਤੇ ਲੌਕੀ ਬਣਾ ਰਹੇ ਹਾਂ। ਮੇਰੇ ਕੋਲ ਲੌਕੀ ਹੈਗੀ ਸੀ ਅੱਧਾ ਕਿਲੋ। ਤੇ ਹੁਣ ਤੇਲ ਜਿਹੜਾ ਆ ਗਰਮ ਕਰਾਂਗੇ ਤੇ ਫਿਰ ਉਸ ਤੋਂ ਬਾਅਦ ਅਸੀਂ ਤੜਕੇ ਦੀ ਤਿਆਰੀ। ਹਾਂਜੀ, ਕੋਈ ਵੀ ਆਪਾਂ ਜਦੋਂ ਵੀ ਤੇਲ ਯੂਜ਼ ਕਰਦੇ ਆ ਤੜਕੇ ਵਾਸਤੇ, ਤੇ ਤੇਲ ਨੂੰ ਕਦੀ ਵੀ ਸਾੜਨਾ ਨਹੀਂ ਚਾਹੀਦਾ, ਕਿਉਂਕਿ ਸਾੜਨ ਦੇ ਨਾਲ ਸਿਹਤ ਦੇ ਵਾਸਤੇ ਤੇਲ ਜਿਹੜਾ ਉਹ ਖਤਰਨਾਕ ਸਾਬਤ ਹੋ ਸਕਦਾ। ਠੀਕ ਹੈ ਜੀ, ਜਦੋਂ ਇਹ ਤੇਲ ਨੂੰ ਸਾੜ ਹੀ ਲਿਆ ਤੇ ਉਹ ਸਾਡੀ ਸਿਹਤ ਵਾਸਤੇ ਖਤਰਨਾਕ ਸਾਬਤ ਹੋ ਸਕਦਾ ਨਹੀਂ, ਹੋ ਜਾਂਦਾ ਆ, ਕਿਉਂਕਿ ਅਸੀਂ ਇਹਨੂੰ ਸਾੜਨਾ ਨਹੀਂ ਹੁੰਦਾ। ਬਸ ਇਹਨੂੰ ਗਰਮ ਕਰਕੇ ਇਹਦੇ ਵਿੱਚ ਤੁਸੀਂ ਜੀਰਾ ਵਗੈਰਾ ਪਾ ਸਕਦੇ ਆਪਣਾ। ਠੀਕ ਹੈ ਜੀ, ਇਹਨੂੰ ਪੂਰਾ ਨਹੀਂ ਸਾੜਨਾ ਵੀ ਵਿੱਚੋਂ ਧੂੰਆਂ ਨਿਕਲੇ ਤੇ ਫਿਰ ਜਿਹੜਾ ਸਾਡਾ ਆਇਲ ਆ ਵੀ ਗਰਮ ਹੋ ਗਿਆ, ਹੁਣ ਅਸੀਂ ਤੜਕਾ ਪਾਵਾਂਗੇ, ਇੱਦਾਂ ਦਾ ਕੁਛ ਨਹੀਂ ਕਰਨਾ। ਤੇ ਅਸੀਂ ਥੋੜ੍ਹਾ ਜਿਹਾ ਲਸਣ ਲਿਆ ਹੋਇਆ ਆ, ਮੈਂ ਲਸਣ ਥੋੜ੍ਹਾ ਜਿਹਾ ਛਿੱਲ ਕੇ ਕਟਿੰਗ ਕੀਤੀ ਹੋਈ ਆ, ਉਹ ਪਾਵਾਂਗੇ। ਤੇ ਪਿਆਜ਼ ਵੀ ਮੈਂ ਲੰਬਾ ਲੰਬਾ ਹੀ ਕੱਟਿਆ ਹੋਇਆ ਆ। ਕਿਉਂਕਿ ਤੁਹਾਨੂੰ ਵੀ ਪਤਾ ਕਿ ਅੱਜ ਕੱਲ੍ਹ ਮਿਲਾਵਟਾਂ ਵੈਸੇ ਵੀ ਹਰ ਚੀਜ਼ 'ਚ ਆ ਰਹੀਆਂ ਆ, ਤੇ ਕੁਛ ਅਸੀਂ ਆਪ ਵੀ ਘਰੇ ਜਿਹੜੇ ਆ ਗਲਤ ਕੰਮ ਕਰਕੇ ਵੀ ਆਪਣੀ ਸਿਹਤ ਨੂੰ ਨੁਕਸਾਨ ਬਹੁਤ ਜ਼ਿਆਦਾ ਦਿੰਦੇ ਆ। ਤੇ ਤੇਲ ਨੂੰ ਤੁਸੀਂ ਨਾਰਮਲ ਗਰਮ ਕਰਕੇ ਹੀ ਉਹਦੇ 'ਚ ਤੜਕਾ ਪਾ ਦਿਆ ਕਰੋ। ਇਹਨੂੰ ਚੰਗੀ ਤਰ੍ਹਾਂ ਧੂੰਆਂ ਕੱਢਣ ਦੀ ਜ਼ਰੂਰਤ ਨਹੀਂ ਹੁੰਦੀ ਇਹਦੀ। ਤੇ ਜਦੋਂ ਆਪਾਂ ਤੜਕੇ ਵਿੱਚ ਹਲਦੀ ਪਾ ਲੈਂਦੇ ਆ ਤੇ ਉਹਨੂੰ ਵੀ ਜ਼ਿਆਦਾ ਭੁੰਨਣ ਦੀ ਜ਼ਰੂਰਤ ਨਹੀਂ ਹੁੰਦੀ ਹਲਦੀ ਨੂੰ, ਉਹ ਆਪਣੀ ਸਿਹਤ ਵਾਸਤੇ ਬਹੁਤ ਵਧੀਆ ਹੁੰਦੀ ਆ। ਤੇ ਉਹਨੂੰ ਵੀ ਨਾਰਮਲ ਹੀ ਰੱਖਿਆ ਕਰੋ। ਅਗਲਾ ਆਪਣਾ ਜਿਹੜਾ ਵਾ ਸਬਜ਼ੀ ਵਗੈਰਾ ਵਿੱਚ ਪਾਤੀ, ਬਣਾ ਲਈ, ਬਸ ਇੱਦਾਂ ਕਰਨਾ। ਹਾਂਜੀ, ਹਲਕਾ ਜਿਹਾ ਭੁੱਜ ਗਿਆ ਹੋਇਆ ਜੀ ਸਾਡਾ ਪਿਆਜ਼। ਤੇ ਹੁਣ ਮੈਂ ਇਹਦੇ ਵਿੱਚ ਪਾ ਦੇਣ ਲੱਗੀ ਆ ਵੜੀ। ਵੜੀ ਮੈਂ ਲਈ ਹੈ ਥੋੜ੍ਹੀ ਜਿਹੀ, ਹਾਫ ਤੋਂ ਵੀ ਥੋੜ੍ਹੀ ਜਿਹੀ ਹਾਫ ਲਈ ਹੋਈ ਹੈ, ਕਿਉਂਕਿ ਤੁਹਾਨੂੰ ਪਤਾ ਇਹਦੇ ਵਿੱਚ ਮਿਰਚ ਹੁੰਦੀ ਆ। ਦੇਖ ਸਕਦੇ ਤੁਸੀਂ, ਇਹਦੇ ਵਿੱਚ ਨਾ ਮਿਰਚਾਂ ਹੈਗੀਆਂ ਨੇ, ਇਸ ਲਈ ਮੈਂ ਕਿਹਾ ਕਿ ਮੈਂ ਹਰੀ ਮਿਰਚ ਵੀ ਕੱਟੀ ਹੋਈ ਹੈ, ਇਹਦੇ 'ਚ ਵੀ ਮਿਰਚ ਆ, ਫਿਰ ਡਬਲ ਹੋ ਜਾਣੀ ਆ। ਤੇ ਨਾਲੇ ਅੱਧਾ ਕਿਲੋ ਦੇ ਕਰੀਬ ਹੀ ਸੀਗੀ ਲੌਕੀ ਮੇਰੀ ਨਾ, ਉਹਦਾ ਕਰਕੇ ਹੀ ਮੈਂ ਜਿਹੜੀ ਆ ਵੜੀ ਆ ਉਹ ਵੀ ਥੋੜ੍ਹੀ ਪਾ ਰਹੀ ਹਾਂ। ਤੁਸੀਂ ਪੂਰੀ ਵੜੀ ਵੀ ਪਾ ਸਕਦੇ ਹੋ, ਜੇ ਤੁਸੀਂ ਮਿਰਚ ਨਹੀਂ ਕੱਟੀ ਹੋਈ, ਨਹੀਂ ਪਾ ਰਹੇ ਤੇ ਕੱਦੂ ਤੁਸੀਂ ਜ਼ਿਆਦਾ ਬਣਾ ਰਹੇ ਹੋ, ਤੇ ਫਿਰ ਤੁਸੀਂ ਇੱਕ ਵੜੀ ਪੂਰੀ ਵੀ ਪਾ ਸਕਦੇ ਹੋ। ਬਸ ਇਹਨੂੰ ਅਸੀਂ ਜ਼ਿਆਦਾ ਵੀ ਬਰਾਊਨ ਨਹੀਂ ਕਰਨਾ। ਤੇ ਵਿੱਚ ਵੜੀ ਜਿਹੜੀ ਹੈ ਭੁੱਜਦੀ ਪਈ ਹੈ। ਤੇ ਹੁਣ ਅਸੀਂ ਇਹਦੇ 'ਚ ਪਾਵਾਂਗੇ ਨਮਕ।
ਗਰਮ ਮਸਾਲਾ ਪਾਵਾਂਗੇ, ਕਲਰ ਵਾਲੀ ਮਿਰਚ ਪਾਵਾਂਗੇ। ਕਲਰ ਵਾਲੀ ਮਿਰਚ ਨੂੰ ਬੱਚੇ ਜ਼ਿਆਦਾ ਪਸੰਦ ਕਰਦੇ ਆ ਕਿ ਸਬਜ਼ੀ ਦਾ ਜਿਹੜਾ ਕਲਰ ਆ ਨਾ, ਰੈੱਡ ਰੈੱਡ ਹੋਣਾ ਚਾਹੀਦਾ ਹੈ, ਕਿ ਜ਼ਿਆਦਾ ਪੀਲਾ ਜਿਹਾ ਨਾ ਹੋਵੇ, ਫਿਰ ਸਾਨੂੰ ਸਬਜ਼ੀ ਸਵਾਦ ਨਹੀਂ ਲੱਗਦੀ। ਉੱਦਾਂ ਵੈਸੇ ਇਹ ਕਲਰ ਵਾਲੀ ਮਿਰਚ ਜਿਹੜੀ ਹੈ, ਇਹਨੂੰ ਜ਼ਿਆਦਾ ਯੂਜ਼ ਨਹੀਂ ਕਰਨਾ ਚਾਹੀਦਾ। ਹੁਣ ਅਸੀਂ ਪਾ ਰਹੇ ਹਾਂ ਹਲਦੀ ਤੇ ਹੁਣ ਅਸੀਂ ਪਾ ਦਾਂਗੇ ਨਾਲ ਆਪਣੀ ਹਰੀ ਮਿਰਚ। ਤੇ ਵੜੀ ਜਿਹੜੀ ਉਹ ਵੀ ਵਿੱਚ ਰੋਸਟ ਹੋ ਗਈ ਹੋਈ ਹੈ। ਬਸ ਹੁਣ ਅਸੀਂ ਹਲਦੀ ਪਾਈ ਸੀ, ਅਸੀਂ ਜ਼ਿਆਦਾ ਇਹਨੂੰ ਨਹੀਂ ਭੁੰਨਾਂਗੇ। ਹੁਣ ਅਸੀਂ ਪਾ ਰਹੇ ਹਾਂ ਇਹਦੇ ਵਿੱਚ ਕੱਦੂ, ਕੱਦੂ ਕਹਿ ਲਓ, ਲੌਕੀ ਕਹਿ ਲਓ। ਮੈਂ ਚੰਗੀ ਤਰ੍ਹਾਂ ਇਹਨੂੰ ਵਾਸ਼ ਕਰਕੇ, ਛਿੱਲ ਕੇ ਤੇ ਕਟਿੰਗ ਕਰ ਲਈ ਹੋਈ ਸੀ ਬਰੀਕ ਬਰੀਕ। ਇਹਨੇ ਬਹੁਤ ਵਧੀਆ ਘੁਲ ਜਾਣਾ ਹੁੰਦਾ ਹੈ। ਤੁਸੀਂ ਚਾਹੋ ਤੇ ਥੋੜੇ ਵੱਡੇ ਪੀਸਿਸ 'ਚ ਵੀ ਕੱਟ ਕਰ ਸਕਦੇ ਹੋ। ਤੇ ਹੁਣ ਅਸੀਂ ਇਹਨੂੰ ਮਿਕਸ ਕਰ ਲਾਂਗੇ। ਅੱਜ ਕੱਲ੍ਹ ਬਹੁਤ ਜ਼ਿਆਦਾ ਨੇ ਇੱਦਾਂ ਦੀਆਂ ਹਰੀਆਂ ਸਬਜ਼ੀਆਂ, ਲੌਕੀ ਵਗੈਰਾ, ਕੱਦੂ, ਤੋਰੀਆਂ, ਇਹੀ ਖਾਣੀਆਂ ਚਾਹੀਦੀਆਂ ਅੱਜ ਕੱਲ੍ਹ ਗਰਮੀਆਂ ਦੇ ਵਿੱਚ। ਨਾਲੇ ਤੇ ਕਹਿੰਦੇ ਹੁੰਦੇ ਆ ਬਹੁਤ ਹੀ ਨਰੋਈ ਸਬਜ਼ੀ ਆ। ਸਿਆਣੇ ਜਿਹੜੇ ਹੁੰਦੇ ਵੱਡੇ ਆਪਣੇ ਘਰ 'ਚ ਕਹਿਣਗੇ, ਨਰੋਈ ਸਬਜ਼ੀ ਬਣਾ ਲਓ ਕੋਈ। ਤੇ ਹੁਣ ਅਸੀਂ ਇਹਨੂੰ ਉੱਪਰੋਂ ਕਵਰ ਕਰਾਂਗੇ। ਇਹਨੂੰ ਅਸੀਂ ਕਵਰ ਕਰਕੇ ਤੇ ਮੀਡੀਅਮ ਫਲੇਮ ਤੇ ਬਣਾਵਾਂਗੇ। ਅਗਰ ਤੁਸੀਂ ਕੁੱਕਰ 'ਚ ਬਣਾਉਂਦੇ ਹੋ ਤਾਂ ਵੀ ਬਹੁਤ ਵਧੀਆ ਟੇਸਟੀ ਬਣਦੀ ਹੈ। ਉਹਦੇ 'ਚ ਤੁਸੀਂ ਫਿਰ ਅੱਧਾ ਕੁ ਗਲਾਸ ਜਾਂ ਉਹ ਤੋਂ ਵੀ ਘੱਟ ਥੋੜ੍ਹਾ ਪਾਣੀ ਦਾ ਪਾ ਦਿਓ, ਤਾਂ ਕਿ ਥੱਲੇ ਨਾ ਲੱਗੇ ਤੇ ਫਿਰ ਵਿਸਲਾਂ ਲੱਗ ਜਾਣ ਦੋ ਤੇ ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ ਕੁੱਕਰ 'ਚ। ਤੇ ਇਹਦੇ 'ਚ ਥੋੜ੍ਹਾ ਟਾਈਮ ਲੱਗੇਗਾ, ਮੈਂ ਮਤਲਬ ਸਲੋ ਫਲੇਮ ਕਰ ਦਿੱਤਾ ਹੋਇਆ। ਤੇ ਚਲੋ ਦੇਖਦੇ ਹਾਂ ਰਿੱਝਣ ਤੋਂ ਬਾਅਦ ਕਿਵੇਂ ਦੀ ਬਣਦੀ ਹੈ। ਸਬਜ਼ੀ ਸਾਡੀ ਕਾਫੀ ਮਤਲਬ ਪੱਕ ਗਈ ਹੋਈ ਹੈ ਤੇ ਹੁਣ ਅਸੀਂ ਇਹਦੇ 'ਚ ਪਾ ਰਹੇ ਹਾਂ ਜੀ ਕਸ਼ਮੀਰੀ ਮੇਥੀ, ਹਲਕੀ ਜਿਹੀ ਅਸੀਂ ਪਾਤੀ ਹੋਈ ਹੈ ਤੇ ਇਹਨੂੰ ਮਿਕਸ ਕਰ ਦਾਂਗੇ। ਤੇ ਜੇ ਤੇ ਤੁਸੀਂ ਮਤਲਬ ਕੱਦੂ ਨੂੰ ਚੰਗੀ ਤਰ੍ਹਾਂ ਘੋਲਣਾ, ਘੁਲਿਆ ਹੋਇਆ ਪਸੰਦ ਕਰਦੇ ਆ, ਘੋਲਣਾ ਚਾਹੁੰਦੇ ਆ, ਤੇ ਅਜੇ ਹੋਰ ਪਕਾ ਲਓ। ਤੇ ਜੇ ਤੁਸੀਂ ਇਦਾਂ ਹੀ ਖਾਣਾ ਆ, ਜ਼ਿਆਦਾ ਨਹੀਂ ਮਤਲਬ ਗਲਣਾ ਚਾਹੁੰਦੇ, ਤੁਸੀਂ ਇਦਾਂ ਵੀ ਖਾ ਸਕਦੇ ਹੋ। ਮੈਂ ਇਹਦੇ 'ਚ ਟਮਾਟਰ ਨਹੀਂ ਪਾਇਆ। ਜਦੋਂ ਮੈਂ ਟਮਾਟਰ ਪਾ ਦਿੰਦੀ ਹਾਂ, ਫਿਰ ਇਹ ਗਲਦਾ ਨਹੀਂ ਹੈ ਜਲਦੀ, ਫਿਰ ਬਹੁਤ ਟਾਈਮ ਲੱਗ ਜਾਂਦਾ, ਅਗਰ ਮਤਲਬ ਘੁਲਦਾ ਵੀ ਨਹੀਂ ਚੰਗੀ ਤਰ੍ਹਾਂ। ਤੇ ਵੈਸੇ ਟੇਸਟ ਤੇ ਘੁਲਿਆ ਹੋਇਆ ਹੀ ਲੱਗਦਾ। ਦੇਖੋ, ਵਿੱਚ ਵੜੀ ਵੀ ਹੈ ਸਾਡੀ। ਤੇ ਸਾਡੇ ਬਜ਼ੁਰਗ ਬਣਾਉਂਦੇ ਹੁੰਦੇ ਸੀਗੇ ਪਹਿਲਾਂ ਐਵੇਂ ਵੜੀ ਪਾ ਕੇ, ਉਹਨਾਂ ਨੇ ਕਹਿਣਾ ਦਾਲ ਵੀ ਅਸੀਂ ਵੜੀ ਪਾ ਕੇ ਬਣਾਉਣੀ ਆ। ਦਾਲ ਕੱਦੂ ਬਣਾਉਂਦੇ ਸੀ, ਉਹ ਵੀ ਵੜੀ ਪਾ ਕੇ ਬਣਾਉਂਦੇ ਸੀਗੇ। ਮਤਲਬ ਕਾਫੀ ਸਾਰੀਆਂ ਸਬਜ਼ੀਆਂ, ਜਿਵੇਂ ਆਲੂ ਵੜੀ ਹੋ ਗਿਆ, ਇਹ ਵਾਲੀ ਵੜੀ ਜਿਹੜੀ ਅੱਜ ਕੱਲ੍ਹ ਦੇ ਜਿਹੜੇ ਬੱਚੇ ਆ ਬਹੁਤ ਘੱਟ ਖਾਂਦੇ ਆ। ਤੇ ਜ਼ਿਆਦਾ ਜਿਵੇਂ ਨਿਊਟਰੀ ਸੋਇਆਬੀਨ ਹੋ ਗਈ, ਉਹ ਵੀ ਨਹੀਂ, ਘਰ ਦੀ ਬਣੀ ਨਹੀਂ ਖਾਂਦੇ, ਬਾਹਰੋਂ ਬੇਸ਼ੱਕ ਖਾ ਲੈਣ।
ਘਰ ਦੀ ਨਹੀਂ ਖਾਂਦੇ ਬੱਚੇ, ਕਹਿੰਦੇ ਪਤਾ ਨਹੀਂ ਕੀ ਬਣਾ ਲਿਆ ਤੁਸੀਂ। ਇਸ ਕਰਕੇ ਮੈਂ ਇਹਨੂੰ ਥੋੜ੍ਹਾ ਜਿਹਾ ਹੋਰ ਪਕਾਉਂਗੀ ਤਾਂ ਕਿ ਇਹ ਚੰਗੀ ਤਰ੍ਹਾਂ ਮਿਕਸ ਹੋ ਜਾਵੇ, ਪੀਸਿਸ ਜੇ ਨਾ ਦਿਖਣ, ਚੰਗੀ ਤਰ੍ਹਾਂ ਘੁਲ ਜਾਵੇ, ਫਿਰ ਵਧੀਆ ਲੱਗਦਾ। ਫਿਰ ਆਪਾਂ ਇਹਨੂੰ ਕਰਾਂਗੇ, ਉਤਾਰ ਲਾਂਗੇ ਜੀ। ਹੁਣ ਅਸੀਂ ਫਿਰ ਇਹਨੂੰ ਕਵਰ ਕਰਕੇ ਰੱਖ ਦਿੰਨੇ ਆ। ਹੁਣ ਅਸੀਂ ਦੇਖਦੇ ਹਾਂ ਜੀ, ਸਾਡੀ ਸਬਜ਼ੀ ਬਣ ਕੇ ਰੈਡੀ ਹੋ ਗਈ ਹੋਈ ਆ। ਹਾਂਜੀ, ਦੇਖੋ ਜੀ, ਸਬਜ਼ੀ ਕਾਫੀ ਰੈਡੀ ਹੋ ਗਈ ਹੈ, ਪੱਕ ਗਈ ਹੋਈ ਚੰਗੀ ਤਰ੍ਹਾਂ। ਹੁਣ ਅਸੀਂ ਇਹਦੇ 'ਚ ਪਾ ਦਾਂਗੇ ਧਨੀਆ। ਧਨੀਆ ਪਾਤਾ ਹੋਇਆ, ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੇ ਫੁਲਕੇ ਅਸੀਂ ਬਣਾ ਲਏ ਹੋਏ ਆ ਤੇ ਹੁਣ ਅਸੀਂ ਬਸ ਇਹਨੂੰ ਖਾਣਾ ਹੀ ਹੈ ਜੀ ਸਬਜ਼ੀ ਨੂੰ। ਤੇ ਜਿਹੜੀ ਸਬਜ਼ੀ ਹੈ, ਐਵੇਂ ਲੌਕੀ ਦੀ ਹੋ ਗਈ, ਤੋਰੀਆਂ, ਕੱਦੂ, ਕੁਛ ਵੀ, ਬਹੁਤ ਜਲਦੀ ਬਣ ਕੇ ਤਿਆਰ ਹੁੰਦੀ ਹੈ ਤੇ ਕਲਰ ਵੀ ਬਹੁਤ ਵਧੀਆ ਆਇਆ ਤੇ ਟੇਸਟ ਵੀ ਓਨਾ ਹੀ ਹੋਏਗਾ ਜੀ। ਤੇ ਮੇਰੀ ਰੈਸਪੀ ਨੂੰ ਟਰਾਈ ਜ਼ਰੂਰ ਕਰਕੇ ਦੇਖਿਓ, ਵੜੀ ਪਾ ਕੇ ਜ਼ਰੂਰ ਬਣਾਇਓ, ਬਹੁਤ ਟੇਸਟੀ ਬਣਦਾ। ਤੇ ਮਿਲਾਂਗੇ ਨੈਕਸਟ ਵਲੌਗ ਨਾਲ। Thank you.